ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਰੋਮਾਣਾ ਅਜੀਤ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ ਵੀ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਆ ਬਾਈ ਆਪਣਾ?
ਪ੍ਰਭਦੀਪ ਸਿੰਘ।
ਨਾਮ ਬਾਈ ਦਾ ਪ੍ਰਭਦੀਪ ਸਿੰਘ ਆ। ਵੀਰ, ਆਪਣੇ ਘਰ ਆਉਣਾ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਪਿੰਡ ਰੋਮਾਣਾ ਅਜੀਤ ਸਿੰਘ ਆ ਜੀ।
ਹਾਂਜੀ।
ਨੀਅਰ ਗੁਰਦੁਆਰੇ ਦੇ ਆਪਣਾ ਘਰ ਆ।
ਠੀਕ, ਗੁਰਦੁਆਰਾ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਬਾਈ ਦਾ ਗੁਰਦੁਆਰਾ ਘਰ ਆ।
ਬਠਿੰਡਾ ਤੋਂ ਜਿਹੜਾ
ਹਾਂਜੀ।
ਬਠਿੰਡਾ ਤੋਂ ਅੰਮ੍ਰਿਤਸਰ ਹਾਈਵੇ ਦੇ ਉੱਤੇ ਆਪਣੇ ਪਿੰਡ ਆ ਜੀ।
ਠੀਕ ਹੈ ਜੀ। ਬਾਈ, ਜਦੋਂ ਬਠਿੰਡਾ ਤੋਂ ਅੰਮ੍ਰਿਤਸਰ ਜਾਂਦੇ ਆ, ਉੱਤੇ ਹਾਈਵੇ ਤੇ ਬਾਈ ਦਾ ਪਿੰਡ ਆ ਜਾਂਦਾ।
ਦੋ ਕਿਲੋ।
ਤੇ ਦੱਸੋ ਜੀ, ਗਾਂ ਦੀ ਕੀ ਡਿਟੇਲ ਆ ਜੀ ਵੈੜ ਦੀ?
ਇਹ ਗਾਂ ਵੀਰੇ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਚੌਵੀ ਲੀਟਰ ਦੁੱਧ ਆਪਾਂ ਘਰੇ ਚੋਇਆ।
ਠੀਕ ਹੈ ਬਾਈ ਜੀ, ਦੂਜਾ ਸੂਆ ਵੈੜ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਤਿੰਨ ਤੋਂ ਚਾਰ ਦਿਨਾਂ ਦੀ ਕੱਚੀ, ਇੱਕ ਦੋ ਦਿਨ ਇੱਧਰ ਉੱਧਰ ਵੀ ਹੋ ਸਕਦਾ।
ਬਾਈ ਜੀ, ਤਿੰਨ ਤੋਂ ਚਾਰ ਦਿਨਾਂ ਦੀ ਵੈੜ ਕੱਚੀ ਆ, ਦੂਜਾ ਸੂਆ ਸੂੰਦੀ ਆ, ਘਰ ਦੀ ਵੈੜ ਆ ਬਾਈ ਦੀ। ਦੇਖ ਸਕਦੇ ਹੋ, ਕ੍ਰੋਸ ਬਰੀਡ ਦੀ ਆ, ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ ਬਾਈ। ਤੇ ਪਹਿਲ ਸੱਜਰ ਦੀ ਦੁੱਧ ਦੀ ਕੀ ਕੰਪੈਸਿਟੀ ਆ ਜੀ?
ਆਪਾਂ ਬਈ ਪੱਚੀ ਛੱਬੀ ਲੀਟਰ ਦੀ ਗਾਰੰਟੀ ਦਿੰਨੇ ਆ, ਜਿਹੋ ਜੀ ਅਗਲਾ ਸੇਵਾ ਕਰੂ।
ਠੀਕ ਹੈ ਜੀ, ਓਕੇ ਜੀ। ਬਾਈ, ਪੱਚੀ ਛੱਬੀ ਲੀਟਰ ਦੁੱਧ ਦੀ ਬਾਈ ਦੀ ਗਾਰੰਟੀ ਆ। ਮਾੜੀ ਕੱਢ ਲਓ ਬਾਹਰ, ਤੁਰ ਤੋਰਾ ਵਿਖਾ ਦਈਏ। ਦੇਖ ਸਕਦੇ ਹੋ ਬਾਈ, ਚੰਗਾ ਥਣ ਆ ਬਾਈ, ਸੋਹਣੀ ਬਾਡੀ ਬਣਤਰ ਦੀ ਆ, ਚੰਗੇ ਪਿੱਠ ਪੁੜੇ ਦੀ ਆ ਬਾਈ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਹਵਾਨਾ ਦੇਖ ਸਕਦੇ ਹੋ ਵੈੜ ਦਾ। ਜਿਹੜਾ ਵੀ ਭਰਾ ਆਵੇ, ਤਸੱਲੀ ਕਰਕੇ ਫੇਰ ਵੈੜ ਲੈ ਕੇ ਜਾਓ ਬਾਈ। ਥਣਾਂ ਦੀ ਕੁਆਲਿਟੀ ਦਿਖਾ ਦਿੰਦੇ ਆ ਬਾਈ। ਜਿਹੜਾ ਵੀ ਭਰਾ ਆਵੇ, ਤਸੱਲੀ ਕਰਕੇ ਫੇਰ ਵੈੜ ਲੈ ਕੇ ਜਾਵੇ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਆ ਜੀ?
ਸੱਠ ਹਜ਼ਾਰ ਰੁਪਏ ਡਿਮਾਂਡ।
ਬਾਈ ਸੱਠ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ। ਵੀਰ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚੁਰੰਜਾ ਤੇਈ ਅੱਠ ਸੌ ਉਨਾਹਠ, ਚੁਰਾਨਵੇਂ ਛੇ ਸੌ ਚੁਰੰਜਾ ਤੇਈ ਅੱਠ ਸੌ ਉਨਾਹਠ।
ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।